ਅੱਜ ਜਿਵੇਂ ਪ੍ਰਧਾਨ ਜੀ ਨੇ ਦੱਸਿਆ, ਦੋ ਪਹਿਲੂਆਂ ਤੇ ਆਪਾਂ ਗੱਲ ਕਰਨੀ ਆ। ਪਹਿਲੀ ਗੱਲ ਤੇ ਇਹ ਹੈ ਕਿ ਅਸੀਂ ਹੁਣੇ ਪਿੰਡ ਕੱਟੂ ਜਾ ਰਹੇ ਹਾਂ, ਜਿੱਥੇ ਅਸੀਂ ਸੈਂਟਰ ਸਰਕਾਰ ਵੱਲੋਂ ਜਿੰਨੀਆਂ ਸਕੀਮਾਂ ਦਿੱਤੀਆਂ ਜਾ ਰਹੀਆਂ ਨੇ, ਵੈਸੇ ਤਾਂ ਜੇ ਮੈਂ ਗੱਲ ਕਰਾਂ ਕਿ ਜੋ ਸਕੀਮ ਇਸ ਵੇਲੇ ਪੰਜਾਬ 'ਚ ਆ ਰਹੀ ਆ, ਉਹ ਸੌ ਪਰਸੈਂਟ ਸੈਂਟਰ ਸਪਾਂਸਰ ਸਕੀਮ ਹੀ ਆ ਕਿ ਪੰਜਾਬ ਸਰਕਾਰ ਦਾ ਦਿਵਾਲਾ ਨਿਕਲਿਆ ਪਿਆ। ਮੇਰੇ ਨਾਲੋਂ ਜ਼ਿਆਦਾ ਤੁਸੀਂ ਸਮਝਦੇ ਹੋ ਕਿ ਇਹਨਾਂ ਕੋਲ ਧੇਲਾ ਨਹੀਂ। ਇਸ ਵੇਲੇ ਜਿਹੜੇ ਕਿਸੇ ਵੀ ਡਿਪਾਰਟਮੈਂਟ ਕੋਲ ਕੋਈ ਪੈਸਾ ਸੀ, ਉਹ ਵੀ ਇਹਨਾਂ ਨੇ ਵਾਪਸ ਮੰਗਾ ਲਿਆ। ਤਨਖਾਹਾਂ ਦੇਣ ਨੂੰ ਮੁਸ਼ਕਲ ਆ। ਸਰਕਾਰ ਦਾ ਦਿਵਾਲਾ ਨਿਕਲਿਆ ਪਿਆ। ਚਾਰ ਲੱਖ ਕਰੋੜ ਤੱਕ ਦਾ ਕਰਜ਼ਾ ਹੋ ਚੁੱਕਿਆ ਔਰ ਹੋਰ ਲਈ ਜਾ ਰਹੇ ਆ। ਔਰ ਜਿਹੜੀ ਚਿੰਤਾ ਦਾ ਵਿਸ਼ਾ ਕਿ ਜਦੋਂ ਤੱਕ ਇਹਨਾਂ ਨੇ ਜਾਣਾ, ਪੰਜ ਲੱਖ ਕਰੋੜ ਦਾ ਕਰਜ਼ਾ ਹੋ ਜਾਣਾ, ਜਿਹੜਾ ਕਿ ਓਵਰ ਤੋਂ ਓਵਰ ਵੀ ਓਵਰ ਲਿਮਟ ਆ ਕਿਸੇ ਸਟੇਟ ਦੀ। ਕਿਸੇ ਨੇ ਧੇਲਾ ਨਹੀਂ ਦੇਣਾ ਇਸ ਤੋਂ ਬਾਅਦ ਪੰਜਾਬ ਸਰਕਾਰ ਨੂੰ ਖਰਚੇ ਆਪਣੇ ਲੋਨ ਦੇ ਲਈ। ਇਹ ਜਿਹੜੀ ਸਕੀਮ ਆ, ਜਿਵੇਂ ਆਪਾਂ ਆਯੁਸ਼ਮਾਨ ਸਿਹਤ ਸਕੀਮ ਆ, ਕੱਚੇ ਘਰਾਂ ਦੀ ਸਕੀਮ ਆ, ਬਿਜਲੀ ਦੀ ਸਕੀਮ ਆ, ਊਰਜਾ ਦੀ ਸਕੀਮ ਆ, ਇਹ ਗੈਸ ਸਿਲੰਡਰ ਤੇ ਸਕੀਮ ਆ, ਸਾਰੀਆਂ ਸਕੀਮਾਂ ਦੇ ਬਾਰੇ, ਪੈਨਸ਼ਨ ਦੀ ਸਕੀਮ ਆ, ਇਹ ਸਾਰੀ ਸੈਂਟਰ ਦੀ ਸਕੀਮ ਤੇ ਅਸੀਂ ਹਰੇਕ ਪਿੰਡ ਪਿੰਡ ਜਾ ਕੇ ਕੈਂਪ ਲਾ ਰਹੇ ਹਾਂ, ਤਾਂ ਕਿ ਗਰੀਬਾਂ ਦੇ ਵਿੱਚ, ਬਸਤੀਆਂ ਦੇ ਵਿੱਚ, ਵਿਹੜਿਆਂ ਦੇ ਵਿੱਚ ਔਰ ਗਰੀਬਾਂ ਦੇ ਲਈ ਫਾਰਮ ਭਰ ਕੇ, ਅਸੀਂ ਸਿਰਫ ਫਾਰਮ ਨਹੀਂ ਭਰਵਾ ਰਹੇ। ਜਿਵੇਂ ਬਾਹਰ ਗੱਲ ਹੋ ਰਹੀ ਸੀ, ਪ੍ਰਧਾਨ ਜੀ ਨੇ ਸਹੀ ਗੱਲ ਦੱਸੀ, ਨੀਟਾ ਜੀ ਨੇ ਦੱਸੀ ਕਿ ਲੋਕੀ ਦੂਜੀਆਂ ਪਾਰਟੀ ਵਾਲੇ ਫਾਰਮ ਭਰਵਾ ਲੈਂਦੇ ਆ, ਬਾਅਦ ਜਾ ਕੇ ਸੁੱਟ ਦਿੰਦੇ ਆ। ਸਾਡੇ ਸਾਰੀ ਸਕੀਮ ਜਿਹੜੀ ਆ, ਇਹ ਕੰਪਿਊਟਰਾਈਜ਼ ਆ। ਅਸੀਂ ਸਾਰੇ ਕੰਪਿਊਟਰ, ਸਾਰੇ ਜਿਹੜੇ ਕੰਪਿਊਟਰ ਦੇ ਟੈਕਨੀਸ਼ੀਅਨਸ ਆ, ਉਹ ਸਾਡੇ ਨਾਲ ਜਾ ਰਹੇ ਆ। ਉੱਥੇ ਬੈਠ ਕੇ ਹਰੇਕ ਦਾ ਪੈਨਸ਼ਨ ਦਾ ਫਾਰਮ, ਕੱਚੇ ਘਰਾਂ ਦੇ ਫਾਰਮ ਔਰ ਜਿਹੜਾ ਸਿਹਤ ਸਕੀਮ ਦੇ ਫਾਰਮ ਆ, ਉਹ ਫਾਰਮ ਵੀ ਭਰੇ ਜਾਣਗੇ ਔਰ ਨਾਲ ਦੀ ਨਾਲ ਉਹਨਾਂ ਨੂੰ ਸਰਟੀਫਿਕੇਟ ਵੀ ਇਸ਼ੂ ਕੀਤੇ ਜਾਣਗੇ। ਇੱਕ ਤਾਂ ਇਸ ਪਹਿਲੂ ਤੇ ਤੁਹਾਡੇ ਨਾਲ ਗੱਲ ਕਰਨੀ ਸੀ। ਇਹ ਸਕੀਮ ਅਸੀਂ ਸਾਰੇ ਪੰਜਾਬ ਚਲਾ ਰਹੇ ਹਾਂ ਤਾਂ ਕਿ ਪਿੰਡ-ਪਿੰਡ, ਸ਼ਹਿਰ-ਸ਼ਹਿਰ, ਬਸਤੀ-ਬਸਤੀ, ਵਾਰਡ-ਵਾਰਡ ਗਰੀਬਾਂ ਨੂੰ ਇਹਦਾ ਲਾਭ ਹੋ ਚੁੱਕੇ। ਦੂਜੀ ਬਹੁਤ ਅਹਿਮ ਗੱਲ ਤੇ ਜਿਹੜੀ ਮੇਨ ਗੱਲ ਲਈ ਤੁਹਾਨੂੰ ਤਕਲੀਫ ਦਿੱਤੀ ਆ, ਉਹ ਇਹ ਆ ਕਿ ਦੇਖੋ, ਸਰਕਾਰ 'ਚ ਬੜੇ ਸਕੀਮੀ ਆਦਮੀ ਹੁੰਦੇ ਆ। ਇਹ ਸਰਕਾਰ ਤਾਂ ਖੈਰ ਜਾਣ ਜਾਣੀ ਆ, ਜਿਵੇਂ ਕੇਜਰੀਵਾਲ ਵਰਗਾ ਵੱਡਾ ਆਪ ਹੀ ਬਹੁਤ ਵੱਡਾ ਸਕੀਮੀ ਆ। ਉਧਰੋਂ ਹਾਰ ਹੂਰ ਕੇ ਦਿੱਲੀ ਨੂੰ ਲੁੱਟ ਲੁਟਾ ਕੇ ਹੁਣ ਪੰਜਾਬ ਨੂੰ ਲੁੱਟਣ ਆ ਗਿਆ ਹੈ। ਤਾਂ ਜਿਹੜੀ ਸਕੀਮ ਇਹਨਾਂ ਨੇ ਚਲਾਈ ਆ ਕਿ ਚਾਲੀ ਹਜ਼ਾਰ ਏਕੜ, ਹੁਣ ਕਹਿੰਦੇ ਸੱਠ ਹਜ਼ਾਰ ਏਕੜ, ਪਹਿਲਾਂ ਕਹਿੰਦੇ ਚਾਲੀ ਹਜ਼ਾਰ ਏਕੜ ਤਾਂ ਸਿਰਫ ਲੁਧਿਆਣੇ ਤੋਂ, ਬਾਕੀ ਸੱਠ ਹਜ਼ਾਰ ਏਕੜ, ਅੱਸੀ ਹਜ਼ਾਰ ਏਕੜ ਅਸੀਂ ਜਿਹੜੀ ਕਿਸਾਨਾਂ ਦੀ ਜਾਂ ਲੋਕਾਂ ਦੀ ਜਿਹਦੀ ਵੀ ਜ਼ਮੀਨ ਆ, ਉਹ ਜ਼ਮੀਨ ਅਕਵਾਇਰ ਕਰਾਂਗੇ ਔਰ ਜ਼ਮੀਨ ਅਕਵਾਇਰ ਕਰਕੇ ਉਹਦੇ ਨਾਲ ਇੱਕ ਪੂਲਿੰਗ ਸਕੀਮ ਕਰਾਂਗੇ ਕਿ ਕਿਸੇ ਨੂੰ ਸ਼ੋਰੂਮ ਦੇਤਾ, ਕਿਸੇ ਨੂੰ ਕੋਈ ਚੀਜ਼ ਦੇਤੀ, ਨਾਲ ਦੇਵਾਂਗੇ। ਮੈਂ ਕਹਿਣਾ ਚਾਹੁੰਦਾ ਕਿ ਬਿਲਕੁਲ ਇਹ ਠੱਗੀ ਵਾਲਾ, ਧੋਖੇ ਵਾਲਾ, ਸਰ ਲੋਕਾਂ ਨੂੰ ਬੇਵਕੂਫ ਬਣਾਉਣ ਵਾਲਾ ਇੱਕ ਕੰਮ ਆ। ਇਹ ਸਰਕਾਰ ਦੀ ਇਹ ਸਕੀਮ ਆ ਕਿ ਸਰਕਾਰ ਨੇ ਵਾਅਦੇ ਬਹੁਤ ਕੀਤੇ ਸੀ, ਉਹ ਵਾਅਦੇ ਪੂਰੇ ਨਹੀਂ ਕਰ ਸਕੇ। ਉਹਨਾਂ ਚੋਂ ਜਿਹੜਾ ਸਭ ਤੋਂ ਵੱ- ਵੱਡਾ ਵਾਅਦਾ ਸੀਗਾ, ਜਿਵੇਂ ਭੈਣਾਂ ਨੂੰ ਇੱਕ ਹਜ਼ਾਰ ਰੁਪਇਆ ਦੇਣਾ ਸੀ। ਸੋ ਕਿਸੇ ਸਕੀਮੀ ਨੇ ਇਹਨਾਂ ਨੂੰ ਸਕੀਮ ਲੜਾਈ ਕਿ ਤੁਸੀਂ ਪੰਜਾਬ ਦੀ ਜ਼ਮੀਨ ਹੜੱਪ ਲਓ, ਸੱਠ ਸੱਤਰ ਹਜ਼ਾਰ ਕਰੋੜ ਵਰਲਡ ਬੈਂਕ ਨੂੰ ਕਿਰਾਏ ਕਰਜ਼ੇ ਤੇ ਦੇ ਦਿਓ, ਗਹਿਣੇ ਰੱਖ ਦਿਓ ਔਰ ਉਹਦੇ ਚੋਂ ਪੈਸਾ ਲੈ ਕੇ ਹਜ਼ਾਰ ਹਜ਼ਾਰ ਰੁਪਇਆ ਦਿਓ, ਤਾਂ ਕਿ ਲੋਕ ਫਿਰ ਖੁਸ਼ ਹੋ ਜਾਣ ਕਿ ਸਰਕਾਰ ਨੇ ਆਪਦਾ ਵਾਅਦਾ ਪੂਰਾ ਕੀਤਾ। ਪਹਿਲਾਂ ਜਿਵੇਂ ਬਿਜਲੀ ਫ੍ਰੀ ਦੇ ਕੇ ਕੰਗਾਲ ਕਰਤਾ ਸੂਬਾ, ਹੁਣ ਉਸੇ ਤਰੀਕੇ ਨਾਲ ਇਹਨਾਂ ਨੇ ਆ ਜ਼ਮੀਨ ਹੜੱਪ ਕਰਕੇ ਕਰਨੀ ਆ। ਪਰ ਅਸੀਂ ਗਰੰਟੀ ਕਰਦੇ ਹਾਂ ਕਿ ਇਹ ਉਹੀ ਲੋਕ ਨੇ ਆਮ ਆਦਮੀ ਪਾਰਟੀ ਵਾਲੇ, ਜਦੋਂ ਕਿਸਾਨਾਂ ਦਾ ਅੰਦੋਲਨ ਚੱਲ ਰਿਹਾ ਸੀ, ਇਹ ਖੁਦ ਕਹਿੰਦੇ ਸੀ ਕਿ ਮੋਦੀ ਨੇ ਕਿਸਾਨਾਂ ਦਾ ਅੰਦੋਲਨ ਦੇ ਵਿੱਚ ਕਹਿੰਦੇ ਸੀ ਕਿ ਤੁਹਾਡੀ ਜ਼ਮੀਨ ਹੜੱਪਣੀ ਆ। ਹੁਣ ਉਹ ਸਕੀਮ ਇਹ ਆਪ ਕਰਨ ਲੱਗੇ ਆ। ਸੋ ਮੈਂ ਅੱਜ ਤੁਹਾਡੇ ਰਾਹੀਂ ਸਾਰੇ ਬਰਨਾਲੇ ਦੇ ਵਸਨੀਕਾਂ ਨੂੰ, ਔਰ ਅਸੀਂ ਬਾਹਰ ਵੀ ਗੱਲ ਕਰਕੇ ਆਏ ਆ ਕਿ ਅਸੀਂ ਇੱਕ ਬਿਸਵਾ ਨਹੀਂ ਲੈਣ ਦੇਣੀ ਕਿਸੇ ਨੂੰ, ਇੱਕ ਕਿੱਲਾ ਕੀ, ਅਸੀਂ ਬਿਸਵਾ ਤੱਕ ਜ਼ਮੀਨ ਨਹੀਂ, ਅਸੀਂ ਤੁਹਾਡੇ ਨਾਲ ਚਟਾਨ ਵਾਂਗੂ ਖੜੇ ਆ। ਕਿਸੇ ਤੇ ਐਵੇਂ ਬਹਾਨੇਬਾਜ਼ੀ ਤੇ ਕਈ ਵਾਰੀ ਪਿੰਡਾਂ 'ਚ ਹੁੰਦਾ, ਮੈਂ ਇੱਥੋਂ ਤੱਕ ਵੀ ਕਿਹਾ ਕਿ ਕਈ ਸਰਪੰਚ ਸਾਹਿਬਾਨਾਂ ਉੱਪਰ ਪ੍ਰੈਸ਼ਰ ਹੁੰਦਾ ਕਿ ਉਹ ਕਿ ਉਹ ਬੀਡੀਓ ਤੋਂ ਕੋਈ ਸਕੀਮ ਲੈਣੀ ਆ, ਕੋਈ ਹੋਰ ਲੈਣੀ ਆ। ਪਰ ਜਿੰਨੇ ਜ਼ਿਮੀਂਦਾਰ ਭਰਾ ਨੇ, ਜਿਵੇਂ ਜਿੰਨੇ ਸਾਡੇ ਸ਼ਹਿਰ ਦੇ ਕੋਈ ਕੋਲੋਨਾਈਜ਼ਰ ਨੇ, ਕਿਸੇ ਨੇ ਦਸ ਏਕੜ ਲਈ ਆ, ਵੀਹ ਏਕੜ ਲਈ ਆ, ਕਿਸੇ ਤੋਂ ਪੰਜਾਹ ਏਕੜ ਲਈ ਆ, ਜਿਹੜੀ ਸਕੀਮ ਇਹ ਬਣਾਉਂਦੇ ਆ, ਇਹ ਪੌਂਜੀ ਸਕੀਮ ਆ। ਜਿਵੇਂ ਤੁਹਾਨੂੰ ਪਤਾ, ਅੱਜ ਤੋਂ ਪਹਿਲਾਂ ਜਿਵੇਂ ਕੈਲਕਟਾ 'ਚ ਵੀ ਚੱਲੀਆਂ, ਪੰਜਾਬ 'ਚ ਵੀ ਚੱਲੀਆਂ, ਲੋਕੀ ਸਕੀਮਾਂ ਤੇ ਪੈਸਾ ਲੈ ਕੇ ਭੱਜ ਗਏ, ਅੱਜ ਬੁਰਾ ਹਾਲ ਹੋਇਆ। ਸੋ ਸਭ ਤੋਂ ਮਾੜੀ ਸਕੀਮ ਆ ਔਰ ਲੋਕਾਂ ਦੇ ਨਾਲ, ਖਾਸ ਕਰਕੇ ਜ਼ਿਮੀਂਦਾਰਾਂ ਦੇ ਨਾਲ, ਕਿ ਮੈਨੂੰ ਇੱਕ ਗੱਲ ਦੱਸੋ ਕਿ ਜਿਹਦੀ ਜ਼ਮੀਨ ਹੀ ਖੁੱਸ ਗਈ, ਜਿਹਦੇ ਕੋਲ ਚਾਰ ਸਿਆੜ ਹੀ ਨਹੀਂ ਰਹੇ, ਜਿਹਦੇ ਤੇ ਉਹ ਰੋਟੀ ਖਾਂਦਾ, ਜਿਹਦੇ ਉਹ ਪਲਦਾ, ਉਹਦਾ ਟੱਬਰ ਪਲਦਾ, ਜਦੋਂ ਉਹੀ ਸਰਕਾਰ ਨੇ ਲੈ ਲਈ ਤਾਂ ਬਾਕੀ ਕੀ ਰਹਿ ਗਿਆ? ਇਹ ਤਾਂ ਪੰਜਾਬ ਨੂੰ ਇੱਕ ਤਾਂ ਚਾਰ ਲੱਖ ਕਰੋੜ ਦੇ ਕੇ, ਕਰਜ਼ਾ ਦੇ ਕੇ ਕੰਗਾਲ ਕਰਤਾ, ਇੱਕ ਇਹ ਊਂ ਪੰਜਾਬ ਨੂੰ ਜਦੋਂ ਜ਼ਮੀਨ ਚਲੀ ਗਈ, ਜੇ ਕਹਿੰਦੇ ਯਾਰ ਤੂੰ ਤੇਰੇ ਕੋਲ ਕਿੰਨੇ ਕਿੰਨੇ ਕਿੱਲੇ ਆ? ਪੰਜ ਕਿੱਲੇ ਆ। ਕਹਿੰਦੇ ਜੀ ਮੈਂ ਪੰਜ ਕਿੱਲੇ ਆਪਦੀ ਵੇਚਤੀ। ਕਹਿੰਦਾ ਫਿਰ ਤਾਂ ਤੂੰ ਕੰਗਾਲ, ਤੇਰੇ ਕੋਲ ਤਾਂ ਹੈ ਹੀ ਪੱਲੇ ਕੁਛ ਨਹੀਂ। ਸੋ ਜਦੋਂ ਇਹਨਾਂ ਨੇ ਜ਼ਮੀਨ ਲੈ ਲਈ ਤਾਂ ਪੰਜਾਬ ਵਾਲੇ ਕਿਸਾਨਾਂ ਦੇ, ਪੰਜਾਬ ਦੇ ਲੋਕਾਂ ਦੇ ਪੱਲੇ ਨਹੀਂ ਕੁਛ ਰਹਿਣਾ। ਸੋ ਮੈਂ ਕਹਿਣ ਆਇਆ ਸਾਰਿਆਂ ਨੂੰ ਅਸੀਂ ਇੱਕ ਜਾਗਰੂਕਤਾ ਦੇ ਤੌਰ ਤੇ ਕਿ ਇਹ ਬਿਲਕੁਲ ਗਲਤ ਸਕੀਮ ਆ, ਇਹ ਇੱਕ ਘੜੀ ਵੀ ਸਕੀਮ ਆ, ਪੰਜਾਬ ਦੇ ਲੋਕਾਂ ਨਾਲ ਪੂਰਾ ਧੋਖਾ, ਧੋਖੇ ਦੇ ਨਾਲ ਗਈ ਆ। ਜਦੋਂ ਆਪਾਂ ਨੂੰ ਪਹਿਲਾਂ ਪਤਾ ਲੱਗ ਜਾਵੇ ਵੀ ਇਹ ਧੋਖਾ, ਜੇ ਆਪਾਂ ਫਿਰ ਧੋਖਾ ਖਾ ਜਾਂਗੇ ਫਿਰ ਆਪਾਂ ਮਾੜੇ ਆ। ਸਾਡੀ ਡਿਊਟੀ ਬਣਦੀ ਆ ਕਿ ਸਾਰਿਆਂ ਨੂੰ ਇਹ ਦੱਸਣਾ ਕਿ ਇਹ ਧੋਖੇ ਵਾਲੀ ਸਕੀਮ ਆ, ਕਿਸੇ ਨੇ ਇਹਦੇ ਸਕੀਮ 'ਚ ਨਹੀਂ ਆਉਣਾ। ਔਰ ਖਾਸ ਕਰਕੇ ਸਾਡੇ ਬਰਨਾਲੇ ਦੇ ਔਰ ਮੈਂ ਤਾਂ ਸਾਰੇ ਪੰਜਾਬ ਦੇ ਹੀ ਕਹਾਂਗਾ ਕਿ ਸਾਰੇ ਭਰਾਵਾਂ ਨੂੰ ਅਸੀਂ ਬੇਨਤੀ ਕਰਦੇ ਹਾਂ ਭਾਰਤੀ ਜਨਤਾ ਪਾਰਟੀ ਵੱਲੋਂ ਕਿ ਅਸੀਂ ਸਾਡੀ ਪਾਰਟੀ ਚਟਾਨ ਵਾਂਗੂ ਨਾਲ ਖੜਾਂਗੇ। ਕਿਸੇ ਕੋਰਟ 'ਚ ਜਾਣਾ ਪਵੇ, ਕਿਸੇ ਕਚਹਿਰੀ ਜਾਣਾ ਪਵੇ, ਕਿਸੇ ਨਾਲ ਧੱਕਾ ਹੁੰਦਾ ਹੋਵੇ, ਅਸੀਂ ਪਾਰਟੀ ਵੱਲੋਂ ਉੱਥੇ ਧਰਨੇ ਵੀ ਲਾਵਾਂਗੇ, ਉੱਥੇ ਜਾਵਾਂਗੇ ਵੀ। ਕਿਸੇ ਨਾਲ ਜ਼ਬਰ ਜਨਾਹ ਹੁੰਦਾ ਹੋਇਆ ਅਸੀਂ ਚਟਾਨ ਵਾਂਗੂ ਖੜ੍ਹੇ ਹਾਂ। ਅਸੀਂ ਇਹ ਕੰਮ ਹੋਣ ਨਹੀਂ ਦੇਣਾ। ਅਸੀਂ ਤੁਹਾਡੇ ਰਾਹੀਂ ਅੱਜ ਦੱਸਣਾ ਚਾਹੁੰਦੇ ਹਾਂ ਸਰਕਾਰ ਨੂੰ ਕਿ ਜਿਹੜੀ ਤੁਹਾਡੀ ਨੀਤ ਹੈ, ਇਹ ਨੀਤ ਮਾੜੀ ਆ। ਅਸੀਂ ਲੋਕਾਂ ਦੀ ਜ਼ਮੀਨ ਅਸੀਂ ਲੈਣ ਨਹੀਂ ਦੇਣੀ। ਬਹੁਤ ਬਹੁਤ।
ਜਿਵੇਂ ਹੀ ਉਦੋਂ ਭਾਰਤਮਾਲਾ ਪ੍ਰੋਜੈਕਟ ਇਹਨਾਂ ਨੇ ਕੇਂਦਰ ਨੂੰ ਘੇਰਿਆ ਸੀ ਵੀ।
ਗੱਲ ਇਹ ਹੈ ਕਿ ਜਿਹੜਾ ਭਾਰਤਮਾਲਾ ਹੈਗਾ ਸੋਨੂ ਜੀ, ਉਹ ਹੈਗਾ ਇੱਕ ਰੋਡ ਬਣ ਰਹੀ ਆ। ਜੇ ਤੁਹਾਨੂੰ ਸੁਵਿਧਾ ਲਈ ਕੋਈ ਚੀਜ਼ ਬਣਾ ਰਹੀ ਆ, ਕੋਈ ਰੇਲਵੇ ਲਾਈਨ ਬਣਾ ਰਹੀ ਆ, ਕੋਈ ਰੋਡ ਬਣਾ ਰਹੀ ਆ, ਉਹ ਤਾਂ ਅਸੀਂ ਮੰਨ ਸਕਦੇ ਆ। ਜੇ ਤੁਸੀਂ ਕਹੋ ਵੀ ਸੱਠ ਹਜ਼ਾਰ ਏਕੜ ਸਰਕਾਰ ਲਊਗੀ, ਉਹਦੇ ਚੋਂ ਫਿਰ ਅਸੀਂ ਪਲਾਟ ਕੱਟਾਂਗੇ, ਫਿਰ ਅਸੀਂ ਬਿਲਡਰਾਂ ਨੂੰ ਦੇਵਾਂਗੇ, ਉਹਦੇ ਚੋਂ ਤੁਹਾਨੂੰ ਇੱਕ ਪਲਾਟ ਦੇ ਦਿਆਂਗੇ, ਇੱਕ ਇੱਕ ਸ਼ਾਪ ਦੇ ਦਿਆਂਗੇ। ਜੇ ਉਹ ਸਕੀਮ ਹੀ ਨਾ ਚੱਲੀ, ਤੁਸੀਂ ਤਾਂ ਖਤਮ ਹੋ ਗਏ। ਤੁਹਾਡੀ ਜਿਹੜੀ ਪੰਜ ਦਸ ਏਕੜ ਸੀ ਉਹ ਖਤਮ ਗਈ। ਜਿਹੜੇ ਤੁਸੀਂ ਪਰਿਵਾਰ ਪਾਲਦੇ ਸੀ, ਤੁਹਾਨੂੰ ਜਿਹੜਾ ਦਸ ਮਣ ਕਣਕ ਆਉਂਦੀ ਸੀ, ਉਹ ਤਾਂ ਖਤਮ ਹੋ ਗਈ। ਸੋ ਇਸ ਕਰਕੇ ਇਹ ਜਿਹੜੀ ਸਕੀਮ ਆ, ਇਹ ਬਿਲਕੁਲ ਧੋਖਾ, ਨਿਰਾ ਧੋਖਾ, ਦਿਨ ਦਿਹਾੜੇ ਧੋਖਾ, ਔਰ ਅਸੀਂ ਇਹ ਧੋਖਾ ਹੋਣ ਨਹੀਂ ਦੇਣਾ।
ਇੱਕ ਪਾਸੇ ਇਹ ਕਹਿੰਦੇ ਅਸੀਂ ਰੁਜ਼ਗਾਰ ਦੇਵਾਂਗੇ ਤੇ
ਜਿਹੜਾ ਪੈਸਾ ਆਉਣਾ ਉਹ ਸੂਬਾ ਸਰਕਾਰ ਕੋਲੇ ਆਉਣਾ, ਸੂਬਾ ਸਰਕਾਰ ਨੇ ਇੰਪਲੀਮੈਂਟ ਕਰਨਾ। ਹੁਣ ਇਹ ਸਰਕਾਰ ਜਿਹੜੀ ਬੇਈਮਾਨ ਆ, ਜੇ ਸੈਂਟਰ ਦੀ ਸਕੀਮ ਆ ਤਾਂ ਬੋਰਡ ਆਪਦਾ ਲਾਉਂਦੇ ਆ। ਤੁਸੀਂ ਇਹ ਦੱਸੋ ਮੈਨੂੰ, ਅੱਜ ਤੱਕ ਤੁਸੀਂ ਬਥੇਰੇ ਬੋਰਡ ਦੇਖਿਆ, ਮੈਂ ਤਾਂ ਬੋਰਡ ਲਾਉਣ 'ਚ ਵਿਸ਼ਵਾਸ ਹੀ ਨਹੀਂ ਕੀਤਾ। ਤੁਸੀਂ ਕੇਵਲ ਢਿੱਲੋਂ ਦਾ ਕਦੇ ਬੋਰਡ ਨਹੀਂ ਦੇਖਿਆ ਹੋਊ। ਮੈਂ ਤਾਂ ਇੱਥੋਂ ਤੱਕ ਹੈਰਾਨ ਰਹਿ ਗਿਆ ਕਿ ਚਾਲੀ ਹਜ਼ਾਰ ਬੋਰਡ, ਸਿਸੋਦੀਆ ਸਾਹਿਬ ਨੇ ਨਵੀਂ ਸਕੀਮ ਦਿੱਤੀ ਵੀ ਚਾਲੀ ਹਜ਼ਾਰ ਬੋਰਡ ਬਣਾਓ, ਜਿੱਥੇ ਪਿੰਡ 'ਚ ਸਕੂਲ ਆ ਉਹ ਸਕੂਲ ਦੇ ਵਿੱਚ ਜਾ ਕੇ ਬੋਰਡ ਕਾਹਦਾ ਲਾਉਣਾ ਕਿ ਜਿਹੜੀ ਟਾਇਲਟ ਆ ਉਹਨਾਂ ਦੀ ਰਿਪੇਅਰ ਦਾ। ਜਿਹੜਾ ਬੋਰਡ ਤੇ ਚਾਰ ਹਜ਼ਾਰ ਰੁਪਇਆ, ਜਿਹੜੇ ਟਾਇਲਟ ਤੇ ਖਰਚਾ ਆਉਣਾ ਸੱਤ ਸੌ ਰੁਪਇਆ।
ਜਿਵੇਂ ਕਿ ਸੋਸ਼ਲ ਮੀਡੀਆ ਤੇ ਟਰੋਲ ਵੀ ਚੱਲ ਰਿਹਾ ਵੀ ਇਹ ਹੁਣ ਫਲੱਸ਼ਾਂ ਦੇ ਉਦਘਾਟਨ ਵੀ ਕਰਨਗੇ।
ਉਹੀ ਕਹਿ ਕਰ ਰਹੇ, ਕਰਨਗੇ ਨਹੀਂ ਸੋਨੂ ਜੀ, ਕਰ ਰਹੇ ਆ ਔਰ ਪਿੰਡਾਂ ਵਾਲਿਆਂ ਨੇ ਮੋੜੇ ਆ। ਮੈਂ ਤੁਹਾਡੇ ਸੋਸ਼ਲ ਮੀਡੀਆ ਰਾਹੀਂ ਦੇਖੇ ਆ, ਇਹਨਾਂ ਦੇ ਐਮਐਲਏ ਸਾਹਿਬਾਨ ਜਾਂਦੇ ਆ, ਡਿਊਟੀ ਲੱਗਦੀ ਆ ਕਿ ਤੁਸੀਂ ਆ ਬੋਰਡ ਲਾ ਕੇ ਆਉਣਾ ਸਕੂਲ ਦੀ ਜਿਹੜੀ ਆਪਣੇ ਟਾਇਲਟ ਟਾਇਲਟਾਂ ਦੇ ਵਿੱਚ। ਉੱਥੇ ਜਾ ਕੇ ਜਦੋਂ ਜਾਂਦੇ ਆ ਪਿੰਡ ਵਾਲੇ ਉਹਦੇ ਗਲ ਪੈ ਜਾਂਦਾ, ਪਿੱਛੇ ਮੁੜ ਜਾਓ, ਤੁਸੀਂ ਕੀਤਾ ਕੀ ਆ? ਕਹਿੰਦਾ ਮੈਂ ਕੰਧ ਬਣਾਈ ਆ। ਕਹਿੰਦੇ ਕੰਧ ਤਾਂ ਪਹਿਲੀ ਸਰਕਾਰ ਨੇ ਬਣਾਈ ਸੀ। ਕਹਿੰਦੇ ਅੱਛਾ, ਰੰਗ ਅਸੀਂ ਹੁਣ ਕੀਤਾ। ਕਹਿੰਦੇ ਰੰਗ ਕਰਨ ਦਾ ਉਦਘਾਟਨ ਕਰਨ ਆਏ ਹੋ।
ਢਿੱਲੋਂ ਸਾਹਿਬ, ਗੱਲ ਕਰੀਏ ਆਪਾਂ ਸੀਵਰੇਜ ਬੋਰਡ ਦੀ, ਬਰਨਾਲਾ ਡਿਸਟ੍ਰਿਕਟ ਦੇ ਵਿੱਚ ਥਾਂ ਥਾਂ ਗੰਦਗੀ, ਥਾਂ ਥਾਂ ਉਹ ਹੈ, ਤੇ ਤੁਸੀਂ ਬਰਨਾਲਾ ਦੇ ਰਹਿਣ ਵਾਲੇ ਹੋ ਤੇ ਸੀਵਰੇਜ ਬੋਰਡ ਦੇ ਕਰਮਚਾਰੀਆਂ ਦੇ ਨਾਲ ਕੋਈ ਗੱਲਬਾਤ ਨਹੀਂ ਕੀਤੀ ਜਾ ਰਹੀ ਪੰਜਾਬ ਸਰਕਾਰ ਵੱਲੋਂ। ਇਸ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਰਿਸ਼ੀ ਜੀ, ਰਿਸ਼ੀ ਜੀ, ਮੈਂ ਇਹਦੀ ਗੱਲ ਬਿਲਕੁਲ ਸਹੀ ਦੱਸ ਦਿੰਦਾ। ਮੇਰੇ ਬਹੁਤ ਸਾਰੇ ਪੱਤਰਕਾਰ ਭਰਾ ਇੱਥੇ ਬੈਠੇ ਜਿਨ੍ਹਾਂ ਨੂੰ ਇਹ ਨੌਲੇਜ ਆ। ਜਦੋਂ ਸੀਵਰ ਬੋਰਡ ਦਾ ਮੈਂ ਕੰਮ ਬਣਾਇਆ ਸੀ, ਸੀਵਰ ਦਾ ਪਲਾਂਟ ਲਾਇਆ ਸੀ ਜੇਲ੍ਹ ਦੇ ਸਾਹਮਣੇ, ਇੱਥੋਂ ਸਾਰਾ ਸੀਵਰ ਜਿਹੜਾ ਗੰਦਾ ਸੀ, ਪਹਿਲੀ ਦਫਾ ਪੰਜਾਬ ਦੇ ਵਿੱਚ ਸਿਰਫ ਇੱਕੋ ਇੱਕ ਜ਼ਿਲ੍ਹਾ ਸੀ ਬਰਨਾਲਾ, ਸ਼ਹਿਰ ਬਰਨਾਲਾ ਸੀ, ਜਿਹਦਾ ਸੀਵਰ ਪਲਾਂਟ ਅਸੀਂ ਉਦਘਾਟਨ ਕਰਕੇ ਅਸੀਂ ਇੱਥੋਂ ਤੱਕ ਕਿ ਸੀਵਰ ਦਾ ਪਾਣੀ ਪੀਣ ਵਾਲਾ, ਅਸੀਂ ਉਹ ਪਾਣੀ ਡਰਿੰਕ ਵੀ ਕੀਤਾ ਸੀ। ਉਹ ਪਾਣੀ ਦਾ ਠੇਕਾ ਹੁੰਦਾ ਸੀ ਪੱਚੀ ਲੱਖ ਰੁਪਇਆ ਸਾਫ਼ ਕਰਨ ਦਾ, ਇਹਨਾਂ ਨੇ ਠੇਕਾ ਦਿੱਤਾ ਪੰਜਾਹ ਲੱਖ ਦਾ। ਔਰ ਬਾਅਦ ਚ ਮੈਨੂੰ ਪਤਾ ਲੱਗਿਆ ਕਿ ਉਹਨਾਂ ਤੋਂ ਮੰਗਿਆ ਹੋਣਾ, ਉਹ ਠੇਕੇਦਾਰ ਹੀ ਭੱਜ ਗਿਆ। ਪਿਛਲੇ ਦੋ ਸਾਲ ਤੋਂ ਇਹ ਸੀਵਰ ਦੀ ਸਫਾਈ ਦਾ ਕੋਈ ਠੇਕਾ ਨਹੀਂ ਹੋ ਰਿਹਾ। ਜੇ ਕੋਈ ਚੀਜ਼ ਲਾ ਦੂਗਾ ਕਿਉਂ ਕਰਨ, ਜੇ ਤੁਸੀਂ ਲਾਤਾ ਟਿਊਬਵੈੱਲ, ਜੇ ਉਹਦੀ ਸਵਿੱਚ ਹੀ ਨਾ ਲਾਈ ਤਾਂ ਚਾਲੂ ਕਿਵੇਂ ਹੋਊ? ਇਹ ਸਰਕਾਰ ਜਿਹੜੀ ਹੈ, ਇਹ ਘਪਲੇ ਵਾਲੀ ਸਰਕਾਰ ਆ। ਦਿੱਲੀ ਘਪਲੇ ਕਰ ਕਰ ਕੇ ਕੇਜਰੀਵਾਲ ਹੁਣ ਇੱਥੇ ਲੁੱਟਣ ਆ ਗਿਆ। ਅਹਿਮਦ ਸ਼ਾਹ ਅਬਦਾਲੀ ਵਾਲੀ ਗੱਲ ਆ, ਪਰ ਪੰਜਾਬ ਦੇ ਲੋਕ ਲੁੱਟਣ ਨਹੀਂ ਦੇਣਗੇ। ਕਦੇ ਤਾਂ ਬਾਹਰ ਨਿਕਲਦਾ, ਕਦੇ ਡਰਦਾ, ਕਦੇ ਬਾਹਰ ਨਿਕਲਦਾ, ਕਦੇ ਡਰਦਾ, ਫਿਰ ਡਰ ਜਾਂਦਾ, ਕਦੇ ਫਿਰ ਬਾਹਰ ਨਿਕਲਦਾ। ਸੋ ਇਹ ਹੁਣ ਜਿਹੜੀ ਡ- ਗੱਲ ਆ, ਇਹਨਾਂ ਪੰਜਾਬੀਆਂ ਤੋਂ ਡਰ ਵੀ ਲੱਗਦਾ। ਪਹਿਲਾਂ ਤਾਂ ਇਹਨੇ ਮਨ ਬਣਾਇਆ ਸੀ, ਜਿਹੜੀ ਸਕੀਮ ਫੇਲ ਹੋ ਗਈ, ਕਿ ਮੈਂ ਲੁਧਿਆਣੇ ਤੋਂ ਰਾਜ ਸਭਾ ਪਹੁੰਚ ਜਾਊਂਗਾ, ਚਲੋ ਬਚ ਜਾਊਂਗਾ। ਉਹ ਲੋਕਾਂ ਨੇ ਪਹਿਲਾਂ ਹੀ ਇੰਨਾ ਰੌਲਾ ਪਾਤਾ ਕਿ ਦੇਖੋ ਜੀ, ਇਹ ਤਾਂ ਦਿੱਲੀਓਂ ਲੁੱਟ ਕੇ, ਭੱਜ ਕੇ, ਹਾਰ ਕੇ ਇੱਥੇ ਆ ਗਿਆ, ਹੁਣ ਬਣਨ ਲੱਗਿਆ। ਸੋ ਇਸ ਕਰਕੇ ਤਕੜੇ ਰਹੋ, ਅਸੀਂ ਤਕੜੇ ਹਾਂ, ਆਪਾਂ ਸਾਰੇ ਤਕੜੇ ਹਾਂ। ਇਹਨਾਂ ਨੂੰ ਇਹਨਾਂ ਦੇ ਇਹ ਜਿਹੜੇ ਚ- ਸਕੀਮਾਂ ਨੇ, ਨਹੀਂ ਚੱਲਣ ਦੇਣੀ।
ਸਰ, ਤੁਸੀਂ ਮਜੀਠੀਆ ਸਾਹਿਬ ਦੀ ਗ੍ਰਿਫਤਾਰੀ ਨੂੰ ਕਿਵੇਂ ਦੇਖਦੇ ਹੋ?
ਦੇਖੋ ਜੀ, ਗੱਲ ਇਹ ਆ, ਮਜੀਠੀਆ ਸਾਹਿਬ ਦੀ ਮੇਰੇ ਨਾਲੋਂ ਜ਼ਿਆਦਾ ਤੁਸੀਂ ਸਾਰੇ ਜਾਣਦੇ ਹੋ, ਪਰ ਦੂਜੀ ਗੱਲ ਇਹ ਆ ਅਰੋੜਾ ਜੀ ਕਿ ਉਹ ਹੈਗੇ ਆ ਸ਼੍ਰੋਮਣੀ ਅਕਾਲੀ ਦਲ ਦਾ। ਮੈਂ ਮਤਲਬ ਇਸ ਵੇਲੇ ਮੈਂ ਤਾਂ ਇੱਕ ਗੱਲ ਕਹਿੰਦਾ ਵੀ ਨਸ਼ੇ ਦੇ ਵਿੱਚ ਜੇ ਜਿਵੇਂ ਬਿਕਰਮ ਮਜੀਠੀਆ ਕਹਿੰਦਾ ਮੈਂ ਸਾਫ਼ ਹਾਂ, ਤਾਂ ਸਾਫ਼ ਨਿਕਲਣਾ ਚਾਹੀਦਾ। ਜੇ ਦੋਸ਼ੀ ਆ, ਉਹਨੂੰ ਬਖਸ਼ਣਾ ਨਹੀਂ ਚਾਹੀਦਾ, because ਸਾਡੇ ਨੌਜਵਾਨਾਂ ਦੀ ਜਾਨ ਲਈ ਆ। ਅਸੀਂ ਕਿਸੇ
ਪਰ ਨਸ਼ੇ ਦਾ ਤਾਂ ਕੇਸ ਹੀ ਨਹੀਂ ਪਾਇਆ ਉਹਨਾਂ ਨੇ, ਕੇਸ ਹੀ ਉਹਨਾਂ ਨੇ ਆਮਦਨ ਤੋਂ ਵੱਧ।
ਉਹੀ ਮੈਂ ਕਹਿੰਦਾ, ਜੋ ਹੁਣ ਮੈਂ ਜੋ ਕਹਿਣਾ ਸੀ, ਵਿਵੇਕ ਜੀ ਨੇ ਬਿਲਕੁਲ ਕਰੈਕਟ ਕਰਤਾ ਕਿ ਇਹਨਾਂ ਨੇ, ਜਿਵੇਂ ਅਰੋੜਾ ਜੀ ਤੁਸੀਂ ਪੁੱਛ ਰਹੇ ਹੋ, ਨਸ਼ੇ ਦਾ ਤਾਂ ਲਾਇਆ ਹੀ ਨਹੀਂ, ਉਹਨਾਂ ਨੇ ਆਮਦਨ ਤੋਂ ਵੱਧ ਦਾ ਕੇਸ ਬਣਾਤਾ। ਤਾਂ ਆਮਦਨ ਤੋਂ ਵੱਧ ਦਾ ਕੇਸ ਤੁਸੀਂ ਮੈਨੂੰ ਅੱਜ ਤੱਕ ਦੱਸੋ, ਕਿੰਨੇ ਸਾਲ ਹੋ ਗਏ? ਸਤਾਹਠ ਸਾਲ ਹੋ ਗਏ ਆਜ਼ਾਦੀ ਨੂੰ, ਅੱਜ ਤੱਕ ਨਿੱਕਾ ਜੀ ਕੋਈ ਆਮ ਆਮਦਨ ਤੋਂ ਵੱਧ ਦਾ ਕੇਸ ਕਦੇ ਅਪਰੂਵ ਹੋਇਆ? ਇਹ ਤਾਂ ਗੱਲਾਂ ਨੇ, ਪਹਿਲੀਆਂ ਨਾਲ ਕੀ ਹੋਇਆ?
ਇਹ ਕਹਿੰਦੇ ਸੀ ਜੀ ਵੱਧ ਤੋਂ ਵੱਧ ਅਸੀਂ ਮੁਹੱਲਾ ਕਲੀਨਿਕ ਖੋਲਾਂਗੇ ਤੇ ਸਿ- ਜਿਹੜੇ ਸਕੂਲ ਖੋਲਾਂਗੇ।
ਬਾਹਰ ਨਿਕਲਿਆ
ਦੋ ਮਿੰਟ।
ਦੇਖੋ, ਗੱਲ ਇਹ ਹੈ ਕਿ ਅਸੀਂ ਤਾਂ ਬਿਲਕੁਲ, ਸਾਡੇ ਕੱਲ ਪ੍ਰਧਾਨ ਜੀ ਵੀ ਜਾ ਕੇ ਆਏ ਆ। ਅਸੀਂ ਇਸ ਗੱਲ ਤੇ ਬਿਲਕੁਲ, ਮੈਂ ਸਭ ਤੋਂ ਪਹਿਲਾਂ ਸ਼ੁਰੂ ਇੱਥੇ ਕੀਤਾ ਕਿ ਜਿੰਨੀ ਮਾੜੀ ਹਾਲਤ, ਦੇਖੋ, ਇਹ ਜਿਹੜੀ ਲਾਅ ਐਂਡ ਆਰਡਰ the situation ਹੁੰਦੀ ਹੈ, ਸਰਕਾਰ ਦੀ ਜ਼ਿੰਮੇਵਾਰੀ ਹੁੰਦੀ ਹੈ, ਔਰ ਖਾਸ ਕਰਕੇ ਜਿਹੜਾ ਮੁੱਖ ਮੰਤਰੀ ਹੁੰਦਾ, ਹੋਮ ਮਿਨਿਸਟਰ ਹੁੰਦਾ। ਜਿਹੜੀ ਗੱਲ ਤੁਸੀਂ ਕਹੀ ਹੈ, ਮੈਂ ਸੌ ਫੀਸਦੀ ਤੁਹਾਡੇ ਨਾਲ ਸਹਿ- ਸਹਿਮਤ ਹਾਂ। ਜਿੰਨੀ ਮਾੜੀ ਹਾਲਤ ਇਸ ਵੇਲੇ ਕਾਨੂੰਨ ਵਿਵਸਥਾ ਦੀ ਆ, ਉਨੀ ਨਾਲ ਦੀ ਨਾਲ ਜਿਹੜੀ ਮਾਲੀ ਹਾਲਤ ਆ, ਜਿਹੜੀ ਗੱਲਾਂ ਕਰ ਰਹੇ ਆ, ਕੰਗਾਲ ਬਣਾਤਾ, ਕਿਤੇ ਰੰਗਲਾ ਕਹਿ ਦਿੰਦੇ, ਆਪਣੇ ਆਪ ਹੀ ਹੋਰਡਿੰਗਾਂ ਲਾਈ ਜਾ ਰਹੇ ਆ। ਇਸ ਵੇਲੇ ਇਹ ਇੱਕ ਬਹੁਤ ਵੱਡੀ ਚਿੰਤਾ ਦਾ ਵਿਸ਼ਾ ਪੰਜਾਬ ਦੇ ਲਈ। ਪੰਜਾਬ ਦੇ ਵਿੱਚ ਬਹੁਤ ਮਾੜੀ ਹਾਲਤ ਆ, ਜਿਹੜਾ ਲਾਅ ਐਂਡ ਆਰਡਰ ਦੀ ਲਾ ਲਓ, ਮਾਲੀ ਹਾਲਤ ਲਾ ਲਓ, ਲੋਕਾਂ ਨੂੰ ਜਿਹੜੇ ਵਾਅਦੇ ਕੀਤੇ ਸੀ, ਕਿਸੇ ਨਾਲ ਕੋਈ ਵਾਅਦਾ ਨਹੀਂ ਪੂਰਾ ਕੀਤਾ। ਇਸ ਵੇਲੇ ਹਰੇਕ ਨੂੰ ਜਿਹਦੇ ਤੇ ਚੁੱਕ ਕੇ ਰ- ਕ- ਪਰਚੇ ਕਰੀ ਜਾ ਰਹੇ ਆ। ਦੇਖੋ, ਕੋਈ ਆਦਮੀ ਇਸ ਵੇਲੇ ਪੰਜਾਬ 'ਚ ਸੁਰੱਖਿਅਤ ਨਹੀਂ ਹੈਗਾ। ਜਿਵੇਂ ਵਿਵੇਕ ਜੀ ਨੇ ਗੱਲ ਕਰੀ, ਦੇਖੋ ਗੱਲ ਸਹੀ ਆ ਕਿ ਇੱਕ ਆਦਮੀ ਆਪਦਾ ਵਪਾਰ ਕਰਦਾ, ਜਿਹੜਾ ਕੱਲ ਉੱਥੇ ਅਬੋਹਰ 'ਚ ਗੱਲ ਹੋਈ ਆ ਵਪਾਰੀ ਦੇ ਘਰੇ। ਉਸ ਤੋਂ ਪਹਿਲਾਂ ਮੈਂ ਪਰਸੋਂ ਦੇਖ ਰਿਹਾ ਸੀ ਕਿ ਦੋ ਨੌਜਵਾਨ ਇੱਕ ਡਾਕਟਰ ਦੇ ਅੰਦਰ ਵੜ ਗਏ। ਡਾਕਟਰ ਦੇ ਜਾ ਕੇ ਹੁਣ ਡਾਕਟਰ ਅੰਦਰ ਬੈਠਾ, ਡਾਕਟਰ ਕੋਲੇ ਪੇਸ਼ੈਂਟ ਨੇ ਆਉਣਾ, ਪੇਸ਼ੈਂਟ ਦੇ ਤੌਰ ਤੇ ਕੀ ਪਤਾ ਕੌਣ ਆ ਰਿਹਾ। ਸੋ ਇਹ ਚੀਜ਼ਾਂ ਜਿਹੜੀਆਂ ਅੱਜ ਤੱਕ ਜਦੋਂ ਦੀ ਆਜ਼ਾਦੀ ਆਈ ਹੈ ਪੰਜਾਬ 'ਚ ਇੰਨੇ ਮਾੜੇ ਹਾਲਾਤ ਨਹੀਂ ਹੋਏ, ਹੁਣ ਹਾਲਾਤ ਬਹੁਤ ਮਾੜੇ ਆ। ਵੈਸੇ ਤਾਂ ਮੈਂ ਦੱਸ ਦਿੰਦਾ ਕਿ ਇਹ ਹੁਣ ਜਿਹੜਾ ਲੋਕਾਂ ਨੇ ਆ ਜਿਹੜਾ ਜਿਮਨੀ ਚੋਣਾਂ ਜੀ ਹੋ ਰਹੀਆਂ ਨੇ, ਇਹ ਵੀ ਲੋਕਾਂ ਦੀ ਮਜਬੂਰੀ ਹੁੰਦੀ ਆ ਵੀ ਸਾਲ ਡੇਢ ਸਾਲ ਰਹਿੰਦਾ। ਵੈਸੇ ਤਾਂ ਲੋਕਾਂ ਨੇ ਮਨ ਬਣਾ ਲਿਆ ਕਿ ਦੋ ਹਜ਼ਾਰ ਸਤਾਈ ਦੇ ਵਿੱਚ ਇਹਨਾਂ ਨੂੰ ਮੂੰਹ ਨਹੀਂ ਲਾਉਣਾ, ਔਰ ਲੋਕਾਂ ਨੇ ਇਹ ਵੀ ਮਨ ਬਣਾਇਆ, ਮੈਂ ਤੁਹਾਡੇ ਨਾਲ ਸ਼ੇਅਰ ਕਰਨਾ ਚਾਹੁੰਦਾ, ਅਸੀਂ ਵੀ ਲੋਕਾਂ ਦੀ ਪਲਸ ਸਮਝਦੇ ਹਾਂ ਕਿ ਦੇਖੋ ਜਿੱਥੇ ਵੀ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਆਈ ਆ ਉੱਥੇ ਵਿਕਾਸ ਹੋਇਆ, ਉਹ ਸੂਬਾ ਉੱਪਰ ਗਿਆ। ਆਪਣਾ ਸੂਬਾ ਵੀ ਅੱਗੇ ਸੀਗਾ, ਹੁਣ ਆਪਣਾ ਸੂਬਾ ਸਭ ਤੋਂ ਥੱਲੇ ਆ, ਉੱਨੀਵੇਂ ਨੰਬਰ ਤੇ, ਵੀਹਵੇਂ ਨੰਬਰ ਤੇ ਆਪਾਂ, ਕਿੱਥੇ ਇੱਕ ਨੰਬਰ ਤੇ ਹੁੰਦਾ ਸੀ। ਹੁਣ ਦੇਖੋ ਇਹੀ ਚੀਜ਼ ਜਿਹੜੀ ਆ, ਹੁਣ ਮਹਾਰਾਸ਼ਟਰ 'ਚ ਮੈਂ ਦੇਖਿਆ ਕੱਲ ਐਡੇ ਵੱਡੇ ਵੱਡੇ ਪ੍ਰੋਜੈਕਟ ਲੱਗ ਰਹੇ ਆ ਆਪਣੇ, ਈਵਨ ਲੁਧਿਆਣੇ 'ਚ ਵੀ ਆਪਣੇ ਮੱਧ ਪ੍ਰਦੇਸ਼ ਦੇ ਵੀ ਚੀਫ ਮਿਨਿਸਟਰ ਸਾਹਿਬ ਆ ਕੇ ਗਏ ਆ। ਲੁਧਿਆਣੇ ਦੀ ਇੰਡਸਟਰੀ ਜਿਹੜੀ ਆ ਮੱਧ ਪ੍ਰਦੇਸ਼ ਜਾ ਰਹੀ ਆ, ਲੁਧਿਆਣੇ ਦੀ ਇੰਡਸਟਰੀ ਯੂਪੀ ਜਾ ਰਹੀ ਆ। ਇਹ ਕਹਿੰਦੇ ਅਸੀਂ ਇੰਡਸਟਰੀ ਲੈ ਕੇ ਆ ਰਹੇ, ਇੱਕ ਵੀ ਇੰਡਸਟਰੀ ਇਹਨਾਂ ਨੇ ਇੱਕ ਨਾਰਾ ਜਿਹਾ ਦਿੱਤਾ ਸੀ, ਬਾਹਰ ਗਏ ਸੀ B M W, ਔਰ ਸਵੇਰੇ ਇਹਨਾਂ ਨੇ ਖਬਰ ਲਾਈ ਸੀ, ਦੁਪਹਿਰ ਤੋਂ ਬਾਅਦ B M W ਦਾ ਡਿਨਾਈ ਆ ਗਿਆ ਸੀ ਕਿ ਅਸੀਂ ਕੋਈ ਪੰਜਾਬ 'ਚ ਪ੍ਰੋਜੈਕਟ ਨਹੀਂ ਲਾਉਣਾ। ਤੁਸੀਂ ਇਹਨੂੰ ਸਾਢੇ ਤਿੰਨ ਸਾਲ ਹੋ ਗਏ, ਤੁਸੀਂ ਇੱਕ ਪ੍ਰੋਜੈਕਟ ਦੱਸ ਦਿਓ ਪੰਜਾਬ 'ਚ ਲੱਗਿਆ ਹੋਵੇ, ਕਿ ਜਦੋਂ ਹਾਲਾਤ ਹੀ ਨਹੀਂ। ਦੇਖੋ ਗੱਲ ਇਹ ਆ ਭਰਾਵੋ, ਮੇਰੇ ਵੀਰੋ ਪੱਤਰਕਾਰੋ, ਗੱਲ ਇਹ ਆ ਕਿ ਜ ਆਦਮੀ ਪੈਸਾ ਉੱਥੇ ਲਾਉਂਦਾ ਜਿੱਥੇ ਉਹਨੂੰ ਪਤਾ ਹੋਵੇ ਵੀ ਮੇਰਾ ਅੱਗੇ ਸੇਫ ਆ। ਇਸ ਵੇਲੇ ਵਿਵੇਕ ਜੀ ਨੇ ਕਿਹਾ ਜਦੋਂ ਕੋਈ ਆਦਮੀ ਨਹੀਂ ਸੇਫ, ਕੋਈ ਵਪਾਰੀ ਨਹੀਂ ਸੇਫ, ਕੋਈ ਡਾਕਟਰ ਨਹੀਂ ਸੇਫ, ਤਾਂ ਫਿਰ ਦੱਸੋ ਪੈਸਾ ਲਾਊ ਕੌਣ? ਸੋ ਇਸ ਕਰਕੇ ਪੰਜਾਬ ਦਾ ਬਹੁਤ ਮਾੜਾ ਹਾਲ ਆ। ਪੰਜਾਬ ਨੂੰ ਇੱਕੋ ਇੱਕ ਗੱਲ ਹੈ ਕਿ ਹੁਣ ਔਖੇ ਸੌਖੇ ਲੋਕੀ ਟਾਈਮ ਕੱਟ ਰਹੇ ਆ ਕਿ ਕਿਸੇ ਤਰੀਕੇ ਨਾਲ ਸਾਲ ਸਵਾ ਸਾਲ ਨਿਕਲ ਜੇ, ਆਉਣ ਵਾਲੇ ਦੋ ਹਜ਼ਾਰ ਸਤਾਈ ਦੇ ਵਿੱਚ ਭਾਰਤੀ ਜਨਤਾ ਪਾਰਟੀ ਸਰਕਾਰ ਆਵੇ। ਜਿਵੇਂ ਬਾਕੀ ਦੇ ਸੂਬਿਆਂ 'ਚ ਖੁਸ਼ਹਾਲੀ ਆ, ਸਾਡਾ ਸੂਬਾ ਤਾਂ ਪਹਿਲਾਂ ਹੀ ਖੁਸ਼ਹਾਲ ਹੁੰਦਾ ਸੀ। ਪੰਜਾਬੀ ਤਾਂ ਨੰਬਰ ਵਨ ਤੇ ਨੇ ਹਮੇਸ਼ਾ ਦੁਨੀਆ 'ਚ, ਜਿੱਥੇ ਵੀ ਗਏ ਆ, ਸਾਰੇ ਸਾਰੇ ਵਰਲਡ 'ਚ ਲਾ ਲਓ, ਪੰਜਾਬੀਆਂ ਨੇ ਹਮੇਸ਼ਾ ਹੀ ਮੱਲਾਂ ਮਾਰੀਆਂ ਨੇ, ਹਮੇਸ਼ਾ ਪੰਜਾਬੀ ਨੰਬਰ ਇੱਕ ਤੇ ਰਹੇ ਆ। ਦੁਬਾਰਾ ਖੁਸ਼ਹਾਲ ਹੋਵਾਂਗੇ, ਦੋ ਹਜ਼ਾਰ ਸਤਾਈ ਸਰਕਾਰ ਬਣੂਗੀ। ਇਹੀ ਗੱਲ ਤੁਹਾਡੇ ਨਾਲ ਸਾਂਝੀ ਕਰਨੀ ਹੈ। ਅੱਜ ਲੈਂਡ ਪੂਲਿੰਗ ਦੇ ਉੱਪਰ ਅਸੀਂ ਇੱਕ ਬਿਸਵਾ ਵੀ ਇੱਕ ਗਜ਼ ਜਗ੍ਹਾ- ਜਗ੍ਹਾ ਵੀ ਇਹਨਾਂ ਨੂੰ ਲੈਣ ਨਹੀਂ ਦੇਵਾਂਗੇ, ਸਾਡੀ ਪਾਰਟੀ ਦਾ ਸਟੈਂਡ ਆ।
ਢਿੱਲੋਂ ਸਾਹਿਬ, ਕਾਂਗਰਸ ਵੱਲੋਂ ਪੰਦਰਾਂ ਤਰੀਕ ਨੂੰ ਲੁਧਿਆਣਾ ਵਿਖੇ ਵਿਸਾਖ।